ਸਤਿ ਸ੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਛੁੱਟੀ ਵਾਲਾ ਦਿਨ ਆ, ਸੰਡੇ, ਤੇ ਉਧਰ ਕਰਮ ਹੋਰੀ ਪਤੰਗ ਚੜਾਈ ਜਾਂਦੇ ਆ, ਤੁਹਾਨੂੰ ਦਿਖਾਉਣੇ ਆ ਪਤੰਗ ਚੜਾਉਂਦੇ ਤੇ ਨਾਲੇ ਕਰਾਂਗੇ ਗੱਲਾਂ ਬਾਤਾਂ ਉੱਥੇ। ਅੱਜ ਤਾਹਾਂ ਵਾਲਾ ਮੌਸਮ, ਬੱਚੇ ਸਾਰੇ ਲੱਗੇ ਪਏ ਆ ਤਾਹਾਂ। ਥੋੜ੍ਹੀ ਜਿਹੀ ਗੌਰ ਬਹੁਤ ਰੱਖਣੀ ਪੈਂਦੀ ਆ ਬੱਚਿਆਂ ਦੀ, ਨੇੜੇ ਕੋਲੇ ਖੜਨਾ ਪੈਂਦਾ ਹੈਗਾ ਬੱਚਿਆਂ ਦੇ, ਕਿਉਂਕਿ ਅੱਜ ਕੱਲ੍ਹ ਘਟਨਾਵਾਂ ਵੀ ਬਹੁਤ ਵਾਪਰ ਰਹੀਆਂ ਨੇ। ਤੇ ਇੱਕ ਚਾਈਨਾ ਡੋਰ ਤੋਂ ਜਿੰਨਾ ਹੋ ਸਕੇ ਭਾਈ ਪਰਹੇਜ਼ ਕਰੋ। ਆਪਾਂ ਤਾਂ ਜਿਹੜੀ ਪੱਛਮ ਵਾਲੀ ਨਹੀਂ ਹੁੰਦੀ ਉਹ ਗੁੱਟੀ ਜੀ, ਉਹ ਲਈ ਬੈਠੇ ਜਵਾਕ ਜੀ। ਪਹਿਲਾਂ ਮੈਂ ਚੈੱਕ ਕਰਕੇ ਆਇਆ, ਮੈਂ ਕਿਹਾ ਦੂਜੇ ਇੱਕ ਤੇ ਦੂਜੀ ਹੋਰ ਡੋਰ ਨਾ ਉਹ ਕਰ ਲਿਓ, ਛਿੱਤਰ ਬਹੁਤ ਪੈਣਗੇ ਤੁਹਾਡੇ। ਤੇ ਉਹ ਪੱਛਮ ਵਾਲੀ ਨਾਲ ਹੀ ਚੜਾਈ ਜਾਂਦੇ ਹੈਗੇ। ਆਜੋ ਤੁਹਾਨੂੰ ਦਿਖਾਉਣੇ ਆ patangbaji। ਦੋਸਤੋ, ਫੜ ਲਏ ਮੁੰਡੇ ਪਤੰਗ ਚੜਾਉਂਦੇ।
ਆ ਜਾ ਹੁਣ ਜੇ ਡਾਉਣਾ ਬਾਅਦ ਚ ਤਾਂ ਕੱਟਿਆ ਹੀ ਜਾਊ ਹੁਣ।
ਲਓ ਜੀ, ਇੱਧਰ patangbaji ਹੋ ਰਹੀ ਹੈ ਪੂਰੀ ਜੱਜ ਕੇ ਕਿਰਾਇਆ, ਜਿਹੜਾ ਕੰਮ ਫਸਿਆ ਖੜਾ ਹੈਗਾ।
ਆਇਆ ਤੂੰ ਉੱਤੇ ਜਰਾ
ਮੇਰੀ ਗੱਲ ਸੁਣ ਲਓ ਧਿਆਨ ਨਾਲ, ਇੱਧਰ ਇੱਧਰ ਮਗਰਲੇ
ਤੂੰ ਲੈ ਲਈ ਪਿੱਛੇ ਮੇਰੇ।
ਆਂਦਾ।
ਪਾਸੇ ਨਹੀਂ ਜਾਣਾ, ਇੱਧਰ ਕੰਧ ਦੇ ਨਾਲ ਲੱਗ ਕੇ ਚੜਾਈ ਚਲੋ ਜਿਹੜਾ ਪਤੰਗ ਚੜਾਉਣਾ। ਇੱਥੇ ਖੜ ਜਾਓ ਨਾ ਯਾਰ ਉਰੇ। ਆਹ ਦੇਖ,
ਬਸ ਅੱਜ ਹੀ ਸੀ।
ਬਸੰਤ ਪੰਚਮੀ ਕੱਲ੍ਹ ਦੀ ਸੀਗੀ।
ਡਾਈ ਨਹੀਂ ਆਪਾਂ, ਮੈਂ ਇਹ ਤਾਂ ਆਇਆ ਨਹੀਂ ਫਿਰ ਮੈਂ ਇਕੱਲਾ ਹੀ।
ਕਿਉਂ
ਜਦ ਫਸਟ ਟੀ ਟਵੰਟੀ ਸੀ ਉਹਦੇ ਲਾਇਆ ਸੀ।
ਲੈ
ਪਤੰਗ
ਹਾਂ,
ਬਾ ਫੜ ਕੇ ਰੱਖ ਲੈ।
ਉਹਦੇ ਫਿਰ ਕਿੰਨੇ ਕਿੰਨੇ ਪਤੰਗ ਕੱਟਦੇ?
ਉਹ ਸੀ, ਉਹ ਦਿਖਾਓ ਇਹਨੂੰ,
ਇੱਕ ਜਾਣੇ ਤੇ ਕਹਿੰਦਾ ਸੀ ਪਿੱਛੇ ਪਈ ਸੀ ਸਾਡੇ ਕੋਲੇ ਤਾਂ ਰੀਲ ਆ, ਸਾਡਾ ਵੱਡਿਆ ਆਇਆ।
ਅੱਛਾ।
ਉਹ ਦਿਖਾਓ ਉਹ ਲੈ।
ਓਏ ਯਾਰ ਨੀਚੇ ਵਗ ਗਿਆ, ਮੈਂ ਲੱਗਿਆ ਉੱਪਰ।
ਮਿੱਤਰੋ, ਪੇਚੇ ਪੂਰੇ ਫਸੇ ਪਏ ਨੇਗੇ ਤੇ ਪਤੰਗ ਦੇਖਣੋਂ ਹਟ ਗਿਆ।
ਕਾਲੇ
ਬਾਵਾ ਉੱਚਾ ਚੜਾਤਾ ਉਹ ਦੋਸਤਾਂ ਹੈ।
ਹੋਰ ਹੋ ਜਾਂਦਾ।
ਹੋਰ ਉਹ ਚਾਈਨਾ ਚੂਨਾ ਡੋਰ ਜੀ ਤਾਂ ਨਹੀਂ ਲੈ ਰੱਖੀ?
ਰੀਲ
ਬਸ ਰੀਲ ਰੂ ਨਾਲ ਚੜਾ ਲਿਆ ਕਰੋ, ਹੋਰ ਕਿਤੇ ਪੰਗਾ ਕਰਦੇ ਹੋ।
ਇੱਕ ਥਾਂ ਤੇ ਫੜ ਕੇ ਰੱਖ ਲੈ, ਤੈਨੂੰ ਕੁਝ ਨਹੀਂ ਹੁੰਦਾ।
ਇਹਨੂੰ ਕਹਿੰਦੇ ਪਿੱਛੇ ਨਾ ਪਾਈ ਯਾਰ।
ਕੱਲ ਵੀ ਇੱਕ ਮੁੰਡੇ, ਨੌਜਵਾਨ ਮੁੰਡੇ ਦੀ ਡੈਥ ਹੋ ਗਈ, ਚਾਈਨਾ ਡਾ- ਡੋਰ ਗਲ ਚ ਪੈ ਗਈ ਵਿਚਾਰੇ ਦੇ।
ਆਹ ਦੇਖ ਲੋ ਕੀ ਕਹਿੰਦਾ
ਹਾਂ, ਦਕਸ਼ ਕਿੱਥੇ ਆ ਤਾਂ ਯਾਰ?
ਪਿੱਛੇ ਨਾ ਪਾਈ ਦੱਸ।
ਹੈਗਾ। ਮੈਂ ਤਾਂ ਪਤੰਗ ਦਿੱਤਾ ਵੀ ਪਕੜਾਇਆ ਇੱਥੇ ਵਾਧੂ ਪਏ ਸੀ।
ਤੁਹਾਡੇ ਵਾਲੇ ਦੇ ਪਤੰਗ ਦੀ ਤਾਂ ਖੈਰ ਹੈ ਨਹੀਂ ਗੀ ਹੁਣ, ਉਹ ਤਾਂ ਗਿਆ ਪੈ ਗਿਆ ਉਹਦਾ।
ਉਹ ਸੀ ਹਰਾ, ਆਹ ਸੀ ਸਾਡਾ ਉਹ
ਲੈ ਹਰਾ ਉਹ ਫਿਰਦਾ।
ਵਾਈਟ ਹੈ।
ਇਹ ਆ ਚੱਟਾ ਜਿਹਾ ਪਤੰਗ ਜਿਹੜਾ ਆਹ ਡੋਲੇ 'ਚ ਖਾਈ ਜਾਂਦਾ, ਨਰਮ ਹੀ ਲੱਗਦਾ ਮੈਨੂੰ ਇਹ।
ਬਲੂ ਜਿਹਾ ਵੱਡੂ ਹੈ, ਬਲੂ ਜਿਹਾ ਲਾ
ਸ਼ੇਰ ਬੱਗਾ ਅੱਜ ਇਹਨੇ ਖਾਧਾ ਹੀ ਖੰਡ ਕਿਉਂ
ਕਰਮਾ ਡੋਰ ਛੱਡ ਦੇ ਹੱਥ ਚੋਂ, ਕੱਢ ਦੇ ਫਿਰ ਹੱਥ ਨਾਲ ਬਾਅਦ ਚੋਂ ਪਊਗਾ।
ਮੈਂ ਤੇਰੇ ਨਾਲ ਕਿ- ਕਿ- ਕਿਹੜੇ ਨਾਲ ਪਿਆ ਗਾ ਪਿੱਛਾ?
ਉਹ ਆ ਗਿਆ। ਓਏ ਛੱਡ ਦੇ, ਓਏ ਡੋਰ ਛੱਡ ਦੇ, ਓਏ ਡੋਰ ਕੱਢ ਦੇ ਪੈਰ ਚੋਂ।
ਆ ਧਾਗੇ ਜੇ ਬਾਹਲੇ ਨਹੀਂ ਜੋੜ ਰੱਖੇ ਹੋਏ, ਧਾਗੇ ਕਿਹਦੇ ਨਾਲ ਜੋੜ ਰੱਖੇ ਇਹਨੇ?
ਓਏ ਇਹਨੂੰ ਤਾਂ ਕਹਿੰਦਾ ਡੋਰ ਕੱਢ ਦੋ ਪੈਰ ਚ,
ਕੱਢ ਦੇ ਨਾ ਕਰਮਣ ਯਾਰ।
ਕਈ ਕੈਮਰੇ ਕੈਮਰੇ ਤੇ ਲੱਗੇ ਪਏ।
ਇੰਨਾ ਵੀ ਨਹੀਂ ਆਉਂਦਾ।
ਕਿਹੜਾ ਪੱਛਮ ਵਾਲੀ ਆ ਓਏ?
ਹੋਰ ਉਹ ਪਊ, ਉਹ ਲਾਊਗਾ ਥੱਲੇ ਥੱਲੇ ਲਈ ਜਾਂਦਾ।
ਤੂੰ ਕਿਉਂ ਥੱਲੇ ਲਈ ਨਾ?
ਓਏ ਉੱਤੇ ਵਾਲਾ ਪਊ ਇਹਦਾ ਉਹ ਪੈ ਗਿਆ।
ਉਹ ਟੈਂਕੀ 'ਚ ਫਸ ਜੂ ਤੇਰਾ।
ਤੂੰ ਪਿੱਛੇ ਬਾ, ਉਹ ਪਿੱਛੇ ਪੈ ਗਿਆ।
ਆਹ ਲੈ, ਪੇਚਾ ਪੈ ਗਿਆ ਤਾਂ ਕੰਮ ਹੀ ਖਰਾਬ ਹੋ ਗਿਆ।
ਦੇਖਦੇ ਆ ਕਿਹੜਾ ਲਾਊ।
ਹੈਂ, ਹੋ ਗਿਆ, ਪੈ ਗਏ ਪੇਚੇ। ਨਹੀਂ ਦੇ ਉਹ ਨੀਲਾ ਜਿਹਾ ਤੇ ਚਿੱਟਾ ਜਿਹਾ।
ਸਾਡਾ ਤਾਂ
ਮੈਂ ਲੱਗਦਾ ਮਾੜਾ ਵਾ, ਆਪਣੇ ਵਾਲਾ ਆਪਣੇ ਵਾਲਾ ਮਾੜਾ ਹੀ ਲੱਗਦਾ ਮੈਨੂੰ ਤਾਂ ਵੀ। ਆਪਣੇ ਵਾਲਾ ਮੱਲ ਆਪਣੇ ਵਾਲਾ ਛੇਤੀ ਡਿੱਗੂ ਲੱਗਦਾ।
ਇਹ ਹੋ ਗਿਆ।
ਹੈਂ, ਫਸ ਗਿਆ ਉਹਦੇ, ਜਦੋਂ ਤਾਂ ਜ਼ੋਰ ਹੀ ਨਹੀਂ ਚੱਲਦਾ ਕੋਈ। ਉਹ ਲੈ ਗਏ, ਉਹ ਲੈ ਗਏ, ਆਪਣੇ ਆਪ ਪਤੰਗ ਲੈ ਗਏ ਉਹ। ਇਹ ਉਹ ਲੈ ਗਏ ਭਾਈ ਵੱਡਿਆ ਓਏ। ਉਹ ਮੰਨ ਲਾ ਉਹ ਸੀਗੇ ਜਿਹੜੇ। ਆ ਕੀ ਕੱਟਿਆ ਗਿਆ ਕਰਮਣ? ਮਸਲਾ ਖਤਮ ਹੋ ਗਿਆ, ਰਹਿਣ ਦੇ ਬਸ, ਨਿਬੜਿਆ। ਰੀਲ ਕਿਤੇ ਦੀ ਆ ਵੀ ਪੱਛਮ ਜੀ ਦਾ ਖਿੱਚ ਲਓ ਜਿਹੜੀ ਹੈਗੀ ਆ।
ਮੈਂ ਤੈਨੂੰ ਕਿਹਾ ਸੀ, ਚਲੋ ਘਰੇ ਖੜ ਜਾ, ਖੜ ਜਾ, ਲਵੇਟ ਖੜ ਜਾ।
ਲਓ ਜੀ, ਪਹਿਲੀ ਵਾਰ ਚੀ ਜਿਹੜਾ ਮੱਲ ਸੀਗਾ ਢਾਲਿਆ ਇਹਨਾਂ ਦਾ ਉਹ।
ਇੱਕ ਮਿੰਟ ਖੜੀ, ਇੱਕ ਮਿੰਟ ਖੜ, ਇੱਕ ਮਿੰਟ, ਇੱਕ ਮਿੰਟ।
ਅਸੀਂ ਤਾਂ ਕਦੋਂ ਦੇ ਲੜਾਈ ਜਾਂਦੇ
ਇਹਨੇ ਵਿੱਚ ਫਸਾ ਲਈ।
ਹੋਰ ਫਸਾ ਲਓ ਤੁਸੀਂ, ਅੱਡ ਪੇਚੇ ਪਾਉਣੇ ਹੋ ਤੁਸੀਂ, ਊਂ ਚੜਾ ਲਓ ਜਿਹੜਾ ਚੜਾਉਣਾ।
ਆ। ਬਾਂਡਾ ਲਾ ਲਈ ਯਾਰ।
ਤੂੰ ਨਿਕਲੇ ਵਿੱਚ ਦੀ।
ਪਾਂਡਾ ਲਾ ਲਈ।
ਤੁਸੀਂ ਊਂ ਪੇਚੇ ਪਾ ਲਓ ਜਿਹੜੇ ਪਾਉਣੇ ਹੈਗੇ।
ਦੂਜਾ ਪਤੰਗ ਲੈ ਆਉਣਾ ਮੈਂ ਦੂਜਾ ਕੇ।
ਦੂਜੇ
ਤੂੰ ਆ ਜਾ, ਆ ਜਾ, ਰਹਿਣ ਦੇ, ਰਹਿਣ ਦੇ, ਉਰੇ ਆ ਜਾ, ਉਰੇ ਆ ਜਾ, ਉਰੇ
ਉਹਦਾ ਸਾਰੇ ਅਸੀਂ ਦੇਤੇ
ਕਿਹਦੇ
ਉਰੇ ਆ ਜਾ। ਜੈਕੀ ਓਏ।
ਕੰਮ ਖਰਾਬ ਕਰਤਾ ਇਹਨਾਂ ਨੇ। ਪਤੰਗ ਚੜਾਇਆ ਸੀ ਆ, ਉਹ ਗਿਆ ਵਿਚਾਰਾ ਇਹਨਾਂ ਦੇ ਹੱਥ ਚੋਂ ਹੈ।
ਕੱਟਿਆ ਤਾਂ ਗਿਆ ਨਹੀਂ ਸੀ, ਉਹ ਨਾਲ ਖਿੱਚ ਕੇ ਲੈ ਗਿਆ।
ਜੱਗੀ ਆ ਜਾ, ਆ ਚੱਲੀਏ, ਆ ਜਾ ਚੱਲੀਏ ਯਾਰ, ਆ ਜਾ, ਪਤੰਗ ਦਿਖਾ ਕੇ ਲਿਆਵਾਂ। ਆ ਜਾ, ਆ ਜਾ ਭੱਜ ਕੇ।
ਕਰਮਨ, ਕੀ ਹੋ ਗਿਆ? ਪਤੰਗ ਲੁੱਟ ਲਿਆ ਤੇਰਾ?
ਹੋਰ ਪਏ ਨੇ।
ਮੇਰੀ ਗੱਲ ਤਾਂ ਸੁਣ ਲੈ, ਕੀ ਕਹਿੰਦਾ ਸੀ? ਪੈਸੇ ਪੈਸੇ ਦੇਣਾ ਉਹਨਾਂ ਨੂੰ?
ਨਾ, ਉਹਨਾਂ ਨੂੰ ਦੇਣੇ।
ਹੈਂ?
ਓਏ
ਉਹ ਨਹੀਂ ਮੋੜਦੇ, ਪਤੰਗ ਲੁੱਟਿਆ ਹੋਇਆ ਥੋੜੀ ਕੋਈ ਮੋੜਦੇ ਹੁੰਦੇ ਆ।
ਆ ਇਹਨਾਂ ਇਹਨਾਂ ਦੇ ਘਰੇ ਜਾ ਕੇ ਲੈ ਕੇ ਆਉਣਾ ਬੁੱਕ। ਕਿੱਥੇ ਇਹਨਾਂ ਦਾ ਘਰ?
ਕਿੰਨਾ ਦਾ?
ਇਹਨਾਂ ਦਾ।
ਇਹਨਾਂ ਦਾ ਘਰ। ਅਗਲਾ ਤੈਨੂੰ ਲੁੱਟੀ ਹੋਈ ਚੀਜ਼ ਕਿਉਂ ਦਊ? ਅਗਲੇ ਨੇ ਮਿਹਨਤ ਕੀਤੀ ਆ ਉਹ ਤੇ।
ਨਾ, ਜਿਵੇਂ ਤੂੰ ਵੀ ਕਹ ਇਹਨਾਂ ਦਾ ਪਾੜਿਆ ਸੀ, ਇਹਨਾਂ ਦਾ ਇੱਕ ਪਤੰਗ ਆ ਗਿਆ ਨਾ।
ਹਾਂ,
ਤੇ ਤੇ ਇਹਨੇ ਇਹਨਾਂ ਨੇ ਦੋਹਾਂ ਨੇ ਪਾੜਤਾ, ਬਾਅਦ ਚੋਂ ਮੁੱਕਰ ਕੇ ਕਹਿੰਦੇ ਤਾਂ ਪਾੜਿਆ ਨਹੀਂ।
ਫੇਰ ਓਏ ਕਿਉਂ ਓਏ? ਫਿਰ ਆਪ ਕੀ ਘੱਟ ਕੀਤੀ ਹੈ ਤੁਸੀਂ?
ਉਹ ਲੈ, ਉਹ ਵੱਡੇ ਆ ਜਾਏ ਬਸ, ਹੁਣ ਵੱਡਿਆ ਹੀ ਜਾਏ ਸਾਡਾ ਵਧੀਆ ਹੋਵੇ।
ਬਾਲੇ ਤੇਜ਼ ਨੇ ਲੋਕ।
ਲੈ,
ਲੁੱਟੇ ਪਤੰਗ ਕਾਮਯਾਬ ਨਾ ਹੋਵੇ।
ਲੁੱਟਿਆ ਪਤੰਗ ਕੀ ਕਾਮਯਾਬ ਨਾ ਹੋਵੇ।
ਆ ਕੈਨੇਡਾ ਦਾ ਵੀ ਫਿਰਦਾ।
ਕਿਹੜਾ
ਉਹ ਦੇਖੋ ਕੈਨੇਡਾ ਆਇਆ ਇੱਧਰ।
ਉਹ? ਕੈਨੇਡਾ ਦਾ ਤਾਂ ਕਿਹੜਾ ਉਹ?
ਉਹ ਆ
ਚਲੋ ਫਿਰ ਕਰਮਨ, ਜਾਣਾ ਆਪਾਂ ਮਾਮੇ ਕੋਲੇ, ਮਾਮੇ ਕੇ ਜਾ ਕੇ ਆਉਣਾ ਹੁਣ।
ਆ ਹੈ। ਆ ਦੇਖ, ਮੈਨੂੰ ਆ ਲਪੇਟਣਾ।
ਆ ਜਾ ਚੱਲੀਏ ਹੁਣ। ਹੁਣ ਤਾਂ ਨਿਬੜ ਗਿਆ ਕੰਮ, ਮਸਲਾ ਤਾਂ ਖਤਮ ਹੋ ਗਿਆ।
ਚੱਲ ਐਨੇ ਤੇਲ ਚ ਐਨੇ ਵੱਡੇ ਨੇ ਸਾਰੇ ਹੀ ਤੇਲ।
ਮਾੜੇ ਮੱਲ ਢਾਹੇ ਗਏ, ਤਕੜੇ ਮੱਲ ਲੈ ਗਏ ਲੁੱਟ। ਜਾਵਾਂਗੇ ਕਿੱਥੇ ਜਾਣਾ ਅੱਜ ਆਪਾਂ?
ਕਿੱਥੇ? ਬਿਸਕੁਟ ਖਾਣੀ, ਬਿਸਕੁਟ ਖਾਣੀ।
ਹੈਂ? ਬਿਸਕੁਟ ਖਾਣ? ਕਿਹੜੇ ਬਿਸਕੁਟ ਖਾਣ?
ਮਾਮਾ ਕਰੇ
ਹੈਂ?
ਮਾਮੇ ਦੇ
ਉੱਥੇ ਰਿਸ਼ਤੇ ਹੱਥ।
ਮਾਮੇ ਕੇ ਬਿਸਕੁਟ ਖਾਣ ਹੀ ਜਾਏਗਾ?
ਹਾਂ,
ਮਿਲਣ ਨਹੀਂ ਜਾਂਦਾ ਤੂੰ ਉਹਨਾਂ ਨੂੰ? ਧੱਕਾ ਯਾਰ। ਮਾਮਾ ਜੀ ਬਲੌਗ ਦੇਖਣਗੇ ਇਹ, ਉਹਨਾਂ ਨੂੰ ਪਤਾ ਲੱਗ ਜੂ ਬਿਸਕੁਟ ਖਾਣ ਆਉਂਦਾ, ਬਿਸਕੁਟ ਧਰਨ ਨੂੰ ਹਟ ਜਾਣਗੇ ਤੈਨੂੰ ਉਹ।
ਸਮੋਸੇ ਰੱਖਣ ਲੱਗੇ ਨੇ ਨਾ।
ਹੈਂ?
ਉਹ ਦੇਖ ਆਪਣਾ ਪਤੰਗ ਲਾ ਲਿਆ ਯਾਰ।
ਲੈ ਮਿੱਤਰੋ, ਇਹਨਾਂ ਨੇ ਪਤੰਗ ਜਿਹੜਾ ਉਡਾਇਆ ਸੀਗਾ, ਉਹ ਪੰਜ ਕੁ ਮਿੰਟ ਤਾਂ ਪੂਰੀ ਲਹਿਰ ਚ ਉੱਡਿਆ।
ਨਾ।
ਕਿਰਾਂ ਤਾਂ ਐਂ ਲੱਗਿਆ ਵੀ ਮੇਲਾ ਇਹਨਾਂ ਦਾ ਹੀ ਆ। ਮੁੜ ਕੇ ਜਦੋਂ ਬਗਾਨੇ ਪੁੱਤ ਨੇ ਲਾਤੀ ਟੱਕਰ, ਇਹਨਾਂ ਵਾਲਾ ਪਤੰਗ ਛੂ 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 ਕਰਦਾ ਉਹਨਾਂ ਨੇ ਆਪਦੇ ਕੰਨੀ ਖਿੱਚ ਲਿਆ ਤੇ ਨਾਲੇ ਲੁੱਟ ਕੇ ਇਹਨਾਂ ਨੂੰ ਦਿਖਾਇਆ ਵੀ ਆਹ ਮੱਲੋ ਤੁਹਾਡੇ ਵਾਲਾ ਸੀ ਢਾਲਿਆ। ਤੇ ਹੁਣ ਇਹ ਪੋਲੇ ਜਿਹੇ ਹੋਏ ਬੈਠੇ ਆ, ਪਤੰਗ ਇਹਨਾਂ ਕੋਲੇ ਹੋਰ ਹੈ ਨਹੀਂਗਾ। ਤੇ ਇਹਨਾਂ ਨੂੰ ਮੈਂ ਕਿਹਾ ਹੁਣ ਤੁਸੀਂ ਚੁੱਪ ਕਰਕੇ ਥੱਲੇ ਬਹਿ ਜਾਓ ਜਾਂ ਮੰਜਾ ਡਾ ਕੇ ਆਰਾਮ ਨਾਲ ਪੈ ਜਾਓ, ਹੁਣ ਤੁਹਾਡੇ ਵੱਸ ਦੀ ਖੇਡ ਰਹੀ ਨਹੀਂ ਹੈਗੀ, ਕਿਉਂਕਿ ਉਹਨਾਂ ਕੋਲੇ ਡੋਰਾਂ ਤਕੜੀਆਂ ਨੇਗੀਆਂ, ਇਹਨਾਂ ਕੋਲੇ ਸੀ ਪੱਛਮ ਵਾਲੀ ਡੋਰ ਵਿਚਾਰਿਆਂ ਕੋਲੇ।
ਤੇ ਇੱਧਰ ਜਿਹੜਾ ਕਰਮਨ ਆ, ਇਹਦਾ ਰੁਆਈ ਸ਼ੁਰੂ ਹੋ ਗਈ।
ਚੜਨਾ ਰੋ ਕਾ ਰਿਹਾ ਥੁੱਕ ਲਾ ਓਏ ਦੇਖਾ ਇਹ ਥੁੱਕ ਲਾ ਕੇ ਰੋਂਦਾ ਗਾ, ਪਤੰਗ ਲੁੱਟੇ ਜਾਣ ਦਾ ਦੁੱਖ ਜਿਹੜਾ ਮਣੋ ਮਣੀ ਛੜਕ ਰਿਹਾ। ਹੁਣ ਕਰੇ ਕੀ ਵਿਚਾਰਾ, ਹੋਰ ਕੋਈ ਵਾਹ ਨਹੀਂ ਚੱਲਦੀ। ਚਲੋ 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 ਚਲੀਏ, ਆ ਦੇਖੀ ਓਏ, ਆਰਾਮ ਨਾਲ। ਆਇਓ, ਠੰਡੇ ਹੋ ਗਏ, ਆ ਗਏ, ਠੰਡੇ ਹੋ ਕੇ ਆ ਗਏ। ਪਹਿਲੀ ਗੇੜੇ ਦੀ ਕੰਮ ਨਿਬੜ ਗਿਆ ਗਵਾਂਢੀਆਂ ਨੇ।
ਲਓ ਜੀ, ਕਰਮਨ ਸਿੰਘ ਦਾ ਪਤੰਗ ਲੁੱਟਿਆ ਗਿਆ ਤੇ ਆਪਾਂ ਥੱਲੇ ਪੋਲਾ ਜਾਂ ਮੂੰਹ ਕਰਕੇ ਆ ਗਏ ਥੱਲੇ, ਕਿਉਂਕਿ ਬਾਈ ਵੱਡਾ ਨੁਕਸਾਨ ਹੋ ਗਿਆ ਪਤੰਗ ਦਾ। ਤੁਹਾਨੂੰ ਪਤਾ ਹੈਗਾ, ਪਤੰਗ ਲੈ ਕੇ ਲੁੱਟ ਕੇ ਜਰਮਾਣੇ ਏਕੜੇ ਖੜੇ ਦੇਖਦੇ ਰਹਿ ਗਏ ਨਿਆਣੇ, ਪੱਲੇ ਨਹੀਂ ਪਏ ਸਾਡੇ ਕੋਈ ਹੁਣ ਦਾਣੇ। ਤੇ ਇਦੋਂ ਬਾਅਦ ਆਪਾਂ ਜਾਣ ਦੀ ਤਿਆਰੀ ਜਾਂ ਇਹਨੂੰ ਮੈਂ ਕਿਹਾ ਤਿਆਰ ਹੋ ਜਾ, ਪੜਕਾ ਪੜਕਾ ਬੰਨ ਤੇ ਚੱਲੀਏ ਮਾਮਾ ਜੀ ਕੋਲੇ।
ਤੂੰ ਫਿਰ ਆਇਆ ਨਾ।
ਮਾਮਾ ਜੀ ਨੂੰ ਮਿਲਿਆਂ ਨੂੰ ਕਾਫੀ ਦਿਨ ਹੋ ਗਏ, ਕਿਉਂਕਿ ਵਿੱਚ ਵਿਆਹ ਆ ਗਿਆ ਸੀਗਾ, ਕੁਝ ਹੋਰ ਪ੍ਰੋਗਰਾਮ ਹੋ ਗਏ, ਉਹਨਾਂ ਕੋਲੇ ਜਾਇਆ ਨਹੀਂ ਗਿਆ।
ਉਹ ਪਰਨਾ ਹੀ ਵੰਦੋ। ਪਾਪਾ, ਪਾਪਾ, ਪਰਨਾ ਹੀ ਵੰਦੋ।
ਪਰਨਾ ਬੰਨਾ, ਪਰਨਾ ਬੰਨ ਦੇਣਾ, ਕੋਈ ਗੱਲ ਨਹੀਂ। ਤੇ ਪਹਿਲਾਂ ਇਹ ਮਸਾਂ ਬੰਨਦਾ ਹੁੰਦਾ ਸੀ ਪਰਨਾ, ਹੁਣ
ਸਵੇਰੇ ਤੁੱਕੇ ਨਾਲ ਚੱਲ ਪਿਆ ਗਾਇਸ ਇੰਟਰਨੈਟ। ਸਵੇਰੇ ਹੁਣ ਤੁੱਕੇ ਨਾਲ ਚੱਲ ਪਿਆ। ਹੁਣ ਕਹਿੰਦੇ ਸੀ ਵੀ ਨੌ ਵਜੇ ਲਾਈਟ ਜਾਊਗੀ, ਗਈ ਨਹੀਂ, ਵੀ ਪੰਜ ਵਜੇ ਆਊਗੀ, ਛੇ ਵਜੇ ਤਾਂ ਅੱਜ ਮੈਚ ਆ। ਟਵੰਟੀ ਟਵੰਟੀ ਸੀ ਇੰਡੀਆ ਵੀ ਉਹ ਸੱਤ ਵਿਕਟਾਂ ਨਾਲ ਜਿੱਤੀ ਸੀ। ਕੱਲ ਇੰਡੀਆ ਅੰਡਰ ਨਾਈਨਟੀਨ ਦਾ ਟਵੰਟੀ ਅੰਡਰ ਨਾਈਨਟੀਨ ਦਾ ਮੈਚ ਸੀ, ਉਹ ਚ ਵੀ ਇੰਡੀਆ ਸੱਤ ਵਿਕਟਾਂ ਨਾਲ ਜਿੱਤੀ ਨਿਊਜ਼ੀਲੈਂਡ।
ਰੈਡੀ, ਸਿੱਧੇ ਖੜੋ। Okay, smiling face.
ਕੀ ਬਾਤ ਹੈ, ਕੀ ਬਾਤ ਹੈ, ਬਣ ਗਈ ਗੱਲ। ਸੋਹਣਾ ਲੱਗਦਾ ਨਾ ਪਰਨਾ ਪੜਕੇ ਨਾਲੋਂ, ਹਨਾ? ਤੇ ਹੁਣ ਫਿਰ ਪਰਨੇ ਬੰਨੇ ਕਰਾਂਗੇ ਨਾ ਆਪਾਂ। ਇੱਥੇ ਜਾ ਕੇ ਬੁਲਾ, ਐ ਦੇਸੀ ਕੈਮਰਾ ਕਿੱਥੇ? ਜਿੱਥੇ।
ਗਾਇਸ ਹੁਣ ਬਾਈਕ ਤੇ ਆ ਗਏ ਹਾਂ, ਇੱਥੇ ਮੰਮੀ ਬੈਠੇ ਆ। ਠੀਕ ਆ, ਹੁਣ ਜਾਂਦੇ ਆ ਆਪਾਂ ਗ੍ਰੀਨ ਵੈਲੀ ਚ, ਗ੍ਰੀਨ ਵੈਲੀ ਚ ਮਿਲਦੇ ਆ, ਉੱਥੇ ਵੈਲੀ ਹੋਣਗੇ। ਠੀਕ ਆ। ਆ ਦੇਖੋ ਗਾਇਸ ਰਸਤਾ ਦਾ ਰਸਤਾ ਆ। ਦੇਖੋ ਬਾਈਕ ਬਾਈਕਾਂ ਆ ਰਹੀਆਂ ਨੇ। ਰੀਅਲ ਚ ਕੋਨੇ ਚ ਪਹੁੰਚ ਗਏ ਹਾਂ, ਹੁਣ ਘਰ ਆਉਣ ਵਾਲਾ ਹੈ। ਆ ਦੇਖ ਲਓ ਪਹਿਲਾਂ ਤੁਸੀਂ, ਆ ਘਰ ਦੇਖ ਲਓ, ਪਾਰਕ ਵੀ ਆਊਗਾ ਉੱਥੇ ਤਾਂ ਯਾਰ।
ਉੱਥੇ ਨਾ ਜੀ, ਮਾਮਾ ਜੀ ਕੋਲੇ ਜਾਣਾ, ਮਾਮਾ ਜੀ ਕੋਲੇ ਜਾਣਾ ਜੀ। ਉਹ ਦੇਖੋ, ਉਹ ਦੇਖੋ ਜੀ, ਆ ਆ ਗਿਆ ਘਰ। ਆ ਦੇਖੋ, ਇੱਧਰ ਪਾਰਕ ਸੀ ਜੀ। ਆ ਦੇਖੋ, ਆ ਗਿਆ ਘਰ। ਆ ਦੇਖੋ, ਦਿਖਾਓ।
ਚਲੋ, ਕੋਠੀ ਨੰਬਰ ਛਿਆਹਠ।
ਕੋਠੀ ਨੰਬਰ ਛਿਆਹਠ ਜੇ ਆਉਣਾ ਹੋਇਆ। ਭਾਜੀ ਪਹੁੰਚ ਗਿਆ।
ਕਿੱਥੇ ਪਹੁੰਚ ਗਏ? ਬੋਲ ਹੁਣ। ਲਓ ਜੀ, ਪਹੁੰਚ ਗਏ ਮਾਮਾ ਜੀ ਕੋਲੇ ਤੇ ਬਹਿਣੇ ਆ, ਗੱਲਾਂ ਬਾਤਾਂ ਕਰਦੇ ਆ, ਫੇਰ ਮਿਲਦੇ ਆ ਆਪਾਂ।
ਹਾਂਜੀ।
ਸਾਰੇ ਮੈਪ ਦਿੱਤੇ ਨਹੀਂ ਸੀ ਤੈਨੂੰ?
ਫੜ ਫੜ, ਇੱਧਰ ਫੜਦਾ ਬੇਟੇ।
ਹੁਣ ਤੂੰ ਪੰਜਾਬ ਦਾ ਨਕਸ਼ਾ ਦੇਖਣਾ ਹੈ, ਮਾਨਸਾ ਦਾ।
ਕੀ ਕਰੋਗੇ ਨਕਸ਼ਾ ਦੇਖ ਕੇ ਫਿਰ?
ਮਾਨਸਾ ਤਾਂ ਆ ਤਾਂ ਪੰਜਾਬ ਦਾ ਨਕਸ਼ਾ ਥੋੜੀ ਹੈ।
ਮਾਨਸਾ ਦੇਖਣੀ ਹੈ?
ਹੂੰ, ਔਰ ਇੱਥੇ ਗਏ ਨਾ।
ਹਾਂ, ਕਿਤੇ ਹੋ ਬੈਣੀ ਵਾਲੀ।
ਹੂੰ।
ਬੈਣੀ ਵਾਲੇ।
ਹਾਂ, ਸੀ ਝੁਨੀਰ।
ਹੁਣ ਤੂੰ ਬੈਣੀ ਵਾਲੇ ਜਾਣਾ?
ਇਹ ਸਰਦੂਲਗੜ੍ਹ ਆ।
ਨਹੀਂ, ਆ ਨਹੀਂ ਮਾਨਸਾ।
ਹਾਂ, ਇਹ ਮਾਨਸਾ।
ਹਾਂ, ਮਾਨਸਾ ਲੱਭ ਲਈ, ਪਾਰਟੀ ਹੋ ਗਈ ਫਿਰ।
ਹਾਂ।
ਠੀਕ ਹੈ, ਇਹਦੇ ਪਿੱਛੇ ਚੇਪੀ ਲਾ ਲਈ ਯਾਰ।
ਹੈਂ? ਉਹ ਪੁੱਤ, ਉਹ ਮੈਨੂੰ ਸਾਂਭ ਲਓ, ਐ ਕਰਿਆ ਕਰੇਗਾ ਹੈਂ? ਤੂੰ ਛੋਟਾ ਹੁੰਦਾ ਵੀ ਬੁੜਾ ਹੋ ਕੇ ਤੁਰਦਾ ਹੁੰਦਾ ਸੀ, ਯਾਦ ਹੈ ਤੇਰੇ? ਹੈ ਕਰਮਨ ਜੀ? ਪਹੁੰਚ ਗਏ ਆਪਾਂ ਘਰੇ ਮਾਮਾ ਜੀ ਨੂੰ ਮਿਲਣ ਤੋਂ ਬਾਅਦ, ਤੇ ਹੁਣ ਤਿਆਰੀ ਆ ਜਾਣ ਦੀ।
ਦੇਖੋ ਜੀ ਗਾਇਸ, ਬਰੋਕਲੀ ਅਕੈਡਮੀ।
ਕਿੱਥੇ ਜਾਵਾਂਗੇ ਹੁਣ ਆਪਾਂ?
ਆ ਦੇਖੋ ਗਾਇਸ ਬਰੋ ਆ ਦੇਖੋ ਗਾਇਸ ਬਰੋਕਲੀ।
ਹੁਣ ਚੱਲਾਂ ਕ੍ਰਿਕਟ ਖੇਡਣ। ਵੈਸੇ ਤਾਂ ਇਹ ਮੈਨੂੰ ਤੰਗ ਬਹੁਤ ਕਰਦਾ ਹੈਗਾ, ਚੱਲ ਫਿਰ ਵੀ ਇਹ ਚੱਲ ਲੈ ਚੱਲਦੇ ਆ, ਗੱਲ ਮੰਨ ਲੈਂਦਾ ਹੁੰਦਾ। ਸਕੂਲ ਸਕੂਲ ਦਾ ਸਕੂਲ ਦਾ ਕੰਮ ਕਰ ਲਿਆ ਸਾਰਾ?
ਕੀ ਤੰਗ ਹੈ? ਸਕੂਲ ਦਾ ਕੰਮ ਕਰਦਾ, ਕੱਲ੍ਹ ਦੀ ਤਾਂ ਛੁੱਟੀ ਆ।
ਬੱਲੇ, ਕੱਲ ਨੂੰ ਹੋਰ ਕੀ ਦੇਣਾ?
ਸਾਡਾ ਬਰਥਡੇ। ਹੈਲੋ ਗਾਇਸ, ਓ ਗਾਇਸ ਗਾਇਸ, ਹੁਣ ਜਾ ਰਹੇ ਅਕੈਡਮੀ। ਪਾਪਾ ਨਾ ਮੰਨ ਨਹੀਂ ਰਹੇ ਸੀ, ਕਹਿੰਦੇ ਸੀ ਵੀ ਅੱਜ ਨਹੀਂ ਜਾਂਦੇ। ਮੈਂ ਕਿਹਾ ਚਲੋ। ਹੁਣ ਆ ਗਏ ਆ ਸਬਜ਼ੀ ਮੰਡੀ 'ਚ। ਸਬਜ਼ੀ ਮੰਡੀ ਸਾਨੂੰ ਪਿੱਛੇ ਨਹੀਂ ਦਿਖ ਰਹੀ ਹੋਊਗੀ। ਦੇਖੋ ਗਾਇਸ।
ਦੱਸ ਮੂਡ ਕਿਵੇਂ ਬਣਿਆ ਵੀ ਇੱਥੇ ਗਰਾਊਂਡ ਆਉਣ ਦਾ?
ਗਾਇਸ, ਮੂਡ ਬਣਿਆ ਮੇਰਾ ਇੱਕ ਸ਼ਾਟ ਦੇਖ ਕੇ। ਉੱਥੇ ਸ਼ਾਟ ਤੇ ਆ ਗਿਆ ਕ੍ਰਿਕਟ। ਹਾਂ, ਮੈਂ ਚਲੋ, ਮੈਂ ਕਿਹਾ ਮੇਰਾ ਮਨ ਕਰ ਗਿਆ, ਚਲੋ ਮੈਂ ਕਿਹਾ ਚਲੋ ਕ੍ਰਿਕਟ ਖੇਡਣ ਚੱਲੀਏ। ਹੁਣ ਤੁਹਾਨੂੰ ਮਿਲਦੇ ਆ ਗਰਾਊਂਡ 'ਚ। ਗਰਾਊਂਡ 'ਚ ਜਾ ਕੇ ਆਪਾਂ ਛ- ਛੱਕੇ ਚੌਕੇ ਲਾਵਾਂਗੇ। ਹੁੰਦਾ ਪਲਾਟ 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 'ਚ ਨਾ ਖੇਡਦੇ।
ਹੈਂ? ਕਿਹੜਾ ਪਲਾਟ? ਪਲਾਟ ਹੁੰਦਾ ਜਿਵੇਂ ਆਹ ਪਲਾ ਖਾਲੀ ਪਲਾਟ ਪਏ ਨੇ, ਉਹਨਾਂ ਨੂੰ ਪਲਾਟ ਕਹਿੰਦੇ ਨੇ।
ਉਹ ਪਾਪਾ ਨੇ ਕਿੱਧਰ ਦੀ ਪਾਲੀ, ਟਰੱਕਾਂ ਪਿੱਛੇ ਦੀ ਪਾਲੀ, ਜਮਾ ਜੇ ਟਰੱਕ ਦੇ ਪਤਾਲ ਤਰੋ ਦੀ ਪੰਜ ਪਤਾਲ ਬਗੀ।
ਐਕਚੁਅਲੀ ਐਕਚੁਅਲੀ ਆਪਾਂ ਹੁਣ ਹੈ ਕਿੱਥੇ?
ਓਹੋ ਗਾਇਸ, ਪਹੁੰਚ ਗਏ। ਉਹ ਆ ਦੇਖੋ ਗਾਇਸ, ਆ ਕੀ ਹੈ ਗਾਇਸ? ਬੱਚੇ ਵਧੀਆ ਵਧੀਆ ਚੈਂਪੀਅਨ ਜੀ। ਹੁਣ ਵਰਲਡ ਕੱਪ ਚੱਲੀ ਜਾਂਦਾ ਹੈ ਗਾਇਸ ਇਹਨਾਂ ਦਾ। ਹੁਣ ਤਾਂ ਗਾਇਸ ਅਸੀਂ ਆ ਇੱਧਰ ਨੈਟਾਂ 'ਚ।
ਲਓ ਜੀ, ਪਹੁੰਚ ਚੁੱਕੇ ਆਂਗੇ ਖਾਲਸਾ ਸਕੂਲ ਦੇ ਗਰਾਊਂਡ 'ਚ, ਕ੍ਰਿਕਟ ਅਕੈਡਮੀ। ਮੀਂਹ ਪੈਣ ਕਰਕੇ ਤਰਪਾਲਾਂ ਜਿਹੀਆਂ ਡਿੱਗੀਆਂ ਪਈਆਂ ਨੇ ਮੈਨੂੰ ਲੱਗਦਾ, ਤੇ ਗਰਾਊਂਡ ਵੀ ਅੱਜ ਬਿਲਕੁਲ ਖਾਲੀ ਪਿਆ। ਚਲੋ ਚੱਲਦੇ ਆਂ ਵੀ ਆਪਾਂ ਗਰਾਊਂਡ ਦੇ ਅੰਦਰ ਤੇ ਖੇਡਦੇ ਆਂ ਕ੍ਰਿਕਟ। ਗਰਾਊਂਡ 'ਤੇ ਪਹੁੰਚ ਗਏ ਆਪਾਂ। ਲਓ This is the ground, ਖਾਲੀ ਪਿਆ ਅੱਜ ਮੀਂਹ ਪੈਣ ਕਰਕੇ ਸਾਰੀਆਂ ਜਿਹੜਾ ਪਾਣੀ ਆ ਉਹ ਖੜ ਗਿਆ ਇਹਦੇ ਵਿੱਚ। ਆ ਨੈਟ ਹੈਗਾ, ਇੱਥੇ ਆਪਾਂ ਖੇਡਾਂਗੇ ਹੁਣ। ਲਓ ਜੀ ਪਲੇਅਰ ਆ ਹਿੱਟਰ ਮੁੰਡਾ ਇੱਧਰ ਜੂੜੇ ਵਾਲਾ ਪੂਰਾ ਹਿੱਟਰ ਆ। ਬੰਦਾ ਤਾਂ ਉਹ ਵੀ ਘੈਂਟ ਆ, ਮਾੜਾ ਉਹ ਵੀ ਨਹੀਂ ਹੈਗਾ, ਹੈ ਤਾਂ ਦੋਨੇ ਜੂੜੇ ਵਾਲੇ ਨੇ। ਉਹ ਥੋੜੀ ਜਿਹੀ ਬੋਲਿੰਗ ਚ ਕਚਾਈ ਛੱਡ ਜਾਂਦਾ ਬਸ। ਓ ਕੀ ਕਰੀ ਜਾਂਦਾ?
ਸ਼ਾਬਾਸ਼, ਪੋਜੀਸ਼ਨ ਲੈ। ਮਜ਼ਾ ਆਇਆ? ਥੱਲੇ ਬੈਠ, ਪੋਜੀਸ਼ਨ। ਗਲਤ ਗਲਤ ਸਟੈਪ ਬੜੀ ਲੇਟ ਲੈਤਾ।
ਆ ਸਿਰ ਦੇ ਉੱਪਰ ਸੀ।
ਉਹ ਲਓ ਜੀ ਕਰਾਂ ਹੁਣ ਚੱਲੀਏ ਘਰਾਂ ਨੂੰ ਆਪਾਂ ਤੇ ਕਰਮ ਓਏ ਹੈ ਸ਼ਾਟ ਲਾਉਣ ਦਾ ਅੱਜ ਕਿਵੇਂ ਜੇ ਲੱਗਿਆ?
ਆਇਆ।
ਪਹੁੰਚ ਗਏ ਘਰੇ।
ਉਹ ਖਾ ਲਓ ਗੁੜ ਜਵੈਣ ਦੇਸੀ ਘਿਓ ਚ ਪਾ ਕੇ। ਗੁੜ ਜਵੈਣ ਖਾ ਲਓ ਦੇਸੀ ਘਿਓ ਚ ਪਾ ਕੇ।
ਲਓ ਜੀ ਬੇਬੇ ਗੁੜ ਖਾਊਗੀ ਹੁਣ ਦੇਸੀ ਘਿਓ ਚ ਪਾ ਕੇ।
ਨਾ।
ਇਹਦਾ ਦੇਸੀ ਘਿਓ ਦਿਖਾਉਂਦੀ ਹੈ ਗੱਲੀ। ਇਹਦਾ ਦਾਲ ਨੂੰ ਵੀ ਐਂ ਕੀ ਕੋਲੇ ਲੈ ਜਾਂਦੇ ਚਮਚਾ ਵੀ ਲੈ ਦੇਸੀ ਘਿਓ ਦੇਖ ਲੈ ਕਰਾਂ। ਲੋ ਫੜਾ ਫੜਾ।
ਖਾ ਲਾ ਖਾ ਖਾ ਲਾ ਖਾ ਲਾ।
ਨਾ ਨਹੀਂ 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 ਉਹ ਆਪਦੇ ਵਾਸਤੇ ਲੈ ਕੇ ਆਏ ਨੇ, ਤੇਰੇ ਵਾਸਤੇ ਨਹੀਂ ਲਿਆਂਦਾ ਹੈਗਾ।
ਮੈਂ ਹੋਰ ਲਿਆਉਂਗਾ। ਖਾ ਲਾ ਖਾ ਲਾ ਖਾ ਲਾ। ਤੂੰ ਜਾ ਲੈ ਜਾ। ਜਾ ਜਾ ਲੈ।
ਤੈਨੂੰ ਹੋਰ ਲਿਆ ਦੂੰਗਾ ਮੈਂ, ਹੋਰ ਲਿਆ ਦੂੰਗਾ। ਉਹ ਨਹੀਂ। ਚੰਗਾ ਜੀ ਦੋਸਤੋ, ਦਿਓ ਫਿਰ ਇਜਾਜ਼ਤ, ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ, ਨਾਲੇ ਕਮੈਂਟ ਕਰਕੇ ਦੱਸਿਓ ਵੀ ਵੀਡੀਓ ਕਿਵੇਂ ਲੱਗੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।